ਸਤਿ ਸ਼੍ਰੀ ਅਕਾਲ ਦੋਸਤੋ, ਜ਼ਿੰਦਗੀ 'ਚ ਬਹੁਤ ਕੁਝ ਵਾਪਰਦਾ। ਅੱਜ ਮੈਂ ਤੁਹਾਨੂੰ ਇੱਕ ਅਜਿਹੀ ਸੱਚੀ ਘਟਨਾ ਦੇ ਬਾਰੇ ਦੱਸਾਂਗਾ ਜਿਹੜੀ ਕਿ ਤੁਸੀਂ ਪਹਿਲਾਂ ਕਦੇ ਨਾ ਸੁਣੀ ਹੋਣੀ ਤੇ ਨਾ ਕਦੇ ਦੇਖੀ ਹੋਣੀ। ਲੋਕ ਸੜਕਾਂ ਤੇ ਭੱਜੇ ਜਾ ਰਹੇ ਸੀ ਤੇ ਹਰ ਹਰ ਮਹਾਦੇਵ ਦੇ ਨਾਅਰੇ ਲਾਉਂਦੇ ਜਾ ਰਹੇ ਸੀ। ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਓਮ ਨਮੋ ਸ਼ਿਵਾਏ, ਓਮ ਨਮੋ ਸ਼ਿਵਾਏ। ਮੈਂ ਬੜਾ ਹੈਰਾਨ ਹੋਇਆ। ਮੈਂ ਯੂਨੀਵਰਸਿਟੀ ਜਾ ਰਿਹਾ ਸੀ, ਮੈਂ ਰੁਕ ਗਿਆ। ਮੈਂ ਲੋਕਾਂ ਨੂੰ ਰੋਕ ਕੇ ਪੁੱਛਿਆ, ਬਈ ਕੀ ਹੋ ਗਿਆ, ਸਾਰਾ ਪਿੰਡ ਹੀ ਭੱਜਿਆ ਜਾ ਰਿਹਾ। ਲੋਕ ਕਹਿੰਦੇ ਸ਼ਿਵਜੀ ਪੈਦਾ ਹੋ ਗਿਆ, ਸ਼ਿਵਜੀ ਪ੍ਰਗਟ ਹੋ ਗਿਆ, ਉਹ ਲੰਬੜਾਂ ਦੇ ਖੇਤਾਂ ਦੇ ਵਿੱਚ ਸ਼ਿਵਜੀ ਪ੍ਰਗਟ ਹੋ ਗਿਆ। ਮੈਂ ਬੜਾ ਹੈਰਾਨ ਹੋਇਆ। ਮੈਂ ਹੈਰਾਨ ਹੋ ਕੇ ਇੱਕ ਬੰਦੇ ਨੂੰ ਪੁੱਛਿਆ ਕਿ ਯਾਰ ਸ਼ਿਵਜੀ ਕਿਵੇਂ ਪੈਦਾ ਹੋ ਸਕਦਾ? ਉਹ ਕਹਿੰਦਾ, ਬਾਊ ਜੀ ਸਾਉਣ ਦਾ ਮਹੀਨਾ ਤੇ ਸ਼ਿਵਜੀ ਪ੍ਰਗਟ ਹੋ ਸਕਦੇ ਆ। ਮੈਂ ਵੀ ਬੜਾ ਅਚਰਜ ਦੇ ਵਿੱਚ ਪੈ ਗਿਆ ਕਿ ਚਲੋ ਯਾਰ ਦੇਖਦੇ ਹਾਂ ਵੀ ਸ਼ਿਵਜੀ ਕਿਵੇਂ ਪ੍ਰਗਟ ਹੋਇਆ। ਅੱਗੇ ਜਾ ਕੇ ਅਸੀਂ ਦੇਖਿਆ ਤਾਂ ਬਹੁਤ ਸਾਰਾ ਇਕੱਠ ਹੋਇਆ ਹੋਇਆ ਸੀ। ਲੋਕ ਜੈ ਸ਼ਿਵਜੀ ਮਹਾਰਾਜ, ਜੈ ਸ਼ਿਵਜੀ ਮਹਾਰਾਜ, ਹਰ ਹਰ ਮਹਾਦੇਵ ਦੇ ਨਾਅਰੇ ਲਗਾ ਰਹੇ ਸੀ। ਚਮਤਕਾਰ ਹੋ ਗਿਆ, ਚਮਤਕਾਰ ਹੋ ਗਿਆ ਦੀਆਂ ਗੱਲਾਂ ਕਰਦੇ ਹੋਏ ਸ਼ਿਵਜੀ ਮਹਾਰਾਜ ਦੀ ਫੋਟੋ ਦੇ ਅੱਗੇ, ਜਿਹੜੀ ਮੂਰਤੀ ਸੀ ਉਹਦੇ ਅੱਗੇ ਮੱਥੇ ਟੇਕ ਰਹੇ ਸੀ। ਮੈਂ ਵੀ ਜਦੋਂ ਅੱਗੇ ਜਾ ਕੇ ਦੇਖਿਆ, ਵਾਕਈ ਲੰਬੜਾਂ ਦੀ ਇੱਕ ਵੱਟ ਤੇ ਸ਼ਿਵਜੀ ਪੈਦਾ ਹੋਇਆ ਪਿਆ ਸੀ। ਸ਼ਿਵਜੀ ਦੀ ਇੱਕ ਛੋਟੀ ਜਿਹੀ ਮੂਰਤੀ ਜਿਹੜੀ ਸੀ ਉਹ ਮਿੱਟੀ ਤੋਂ ਉੱਪਰ ਉੱਠਦੀ ਹੋਈ ਪ੍ਰਤੀਤ ਹੋ ਰਹੀ ਸੀ। ਹੌਲੀ ਹੌਲੀ ਸ਼ਿਵਜੀ ਦੀ ਮੂਰਤੀ ਜਿਹੜੀ ਸੀ ਉਹ ਮਿੱਟੀ ਤੋਂ ਉੱਪਰ ਉੱਠ ਕੇ ਇੱਕਦਮ ਪ੍ਰਤੱਖ ਰੂਪ ਦੇ ਵਿੱਚ ਦੇਖਣ ਲੱਗ ਗਈ ਤੇ ਲੋਕ ਜੈ ਜੈਕਾਰ ਦੇ ਨਾਅਰੇ ਲਾਉਣ ਲੱਗੇ, ਹਰ ਹਰ ਮਹਾਦੇਵ, ਭਗਵਾਨ ਸ਼ਿਵਜੀ ਮਹਾਰਾਜ ਪ੍ਰਗਟ ਹੋ ਗਏ, ਮਹਾਦੇਵ ਪ੍ਰਗਟ ਹੋ ਗਏ, ਬਾਬਾ bholenath ਪ੍ਰਗਟ ਹੋ ਗਏ, ਮਹਾਕਾਲ, ਮਹਾਕਾਲ, ਮਹਾਕਾਲ। ਮੇਰੇ ਮਨ ਦੇ ਵਿੱਚ ਇੱਕ ਸਵਾਲ ਪੈਦਾ ਹੋਇਆ ਕਿ ਇਹ ਸ਼ਿਵਜੀ ਲੰਬੜਾਂ ਦੀ ਵੱਟ ਤੇ ਪੈਦਾ ਹੋਣਾ ਸੀ। ਮੈਂ ਇਹ ਗੱਲ ਸੋਚਦਾ ਸੋਚਦਾ ਯੂਨੀਵਰਸਿਟੀ ਚਲਾ ਗਿਆ। ਮੈਂ ਯੂਨੀਵਰਸਿਟੀ ਦੇ ਵਿੱਚ ਰਿਸਰਚ ਦੀ ਸਟੱਡੀ ਕਰਦਾ ਸੀ ਤੇ ਮੇਰਾ ਜਿਹੜਾ ਵਿਸ਼ਾ ਸੀ ਉਹ ਤਰਕਾਂ ਤੇ ਆਧਾਰਿਤ ਸੀ ਕਿ ਤਰਕ ਦੇ ਆਧਾਰ ਤੇ ਜਾਂ ਸਾਇੰਸ ਦੇ ਆਧਾਰ ਤੇ ਇਹ ਕੰਮ ਹੋ ਸਕਦਾ, ਇਹ ਘਟਨਾ ਹੋ ਸਕਦੀ ਹੈ ਜਾਂ ਨਹੀਂ ਹੋ ਸਕਦੀ। ਸੋ ਮੇਰਾ ਇਹ ਵਿਸ਼ਾ ਸੀ। ਸਾਰਾ ਦਿਨ ਮੈਂ ਯੂਨੀਵਰਸਿਟੀ ਦੇ ਵਿੱਚ ਸੋਚਦਾ ਰਿਹਾ ਕਿ ਸ਼ਿਵਜੀ ਮਹਾਰਾਜ ਕਿਵੇਂ ਪੈਦਾ ਹੋ ਸਕਦੇ ਨੇ, ਸ਼ਿਵਜੀ ਮਹਾਰਾਜ ਕਿੱਦਾਂ ਪ੍ਰਗਟ ਹੋ ਸਕਦੇ ਨੇ। ਮੈਂ ਆਪਣੇ ਡਿਪਾਰਟਮੈਂਟ ਦੇ ਹੋਰ ਬੰਦਿਆਂ ਨੂੰ ਕਿਹਾ ਕਿ ਪਟਿਆਲੇ ਤੋਂ ਜਦੋਂ ਚੰਡੀਗੜ੍ਹ ਨੂੰ ਜਾਂਦੇ ਹਾਂ ਤਾਂ ਰਾਜਪੁਰੇ ਕੋਲ ਗੰਡਾ ਖੇੜੀ ਦੇ ਭਾਖੜਾ ਪੁਲ ਦੇ ਕੋਲ ਕੁਛ ਲੋਕ ਡੇਰਿਆਂ ਦੇ ਵਿੱਚ ਰਹਿੰਦੇ ਹਨ, 10-12 ਘਰ ਨੇ, ਵੀ ਉੱਥੇ ਸ਼ਿਵਜੀ ਪ੍ਰਗਟ ਹੋ ਗਿਆ। ਮੇਰੇ ਡਿਪਾਰਟਮੈਂਟ ਦੇ ਲੋਕ ਮੇਰਾ ਹੀ ਮਜ਼ਾਕ ਉਡਾਉਣ ਲੱਗ ਗਏ। ਮੈਨੂੰ ਕਹਿੰਦੇ, ਯਾਰ ਤੂੰ ਰਿਸਰਚ ਦਾ ਸਟੂਡੈਂਟ ਆ ਤੇ ਤੂੰ ਇਹਨਾਂ ਗੱਲਾਂ 'ਚ ਵਿਸ਼ਵਾਸ ਕਰ ਲਏਗਾ? ਮੈਂ ਉਹਨਾਂ ਨੂੰ ਕਿਹਾ ਕਿ ਮੈਂ ਇਹਨਾਂ ਗੱਲਾਂ 'ਚ ਵਿਸ਼ਵਾਸ ਨਹੀਂ ਕਰਦਾ, ਮੈਂ ਤੁਹਾਨੂੰ ਸਿਰਫ ਦੱਸ ਰਿਹਾ ਕਿ ਅੱਜ ਉਸ ਪਿੰਡ ਦੇ ਵਿੱਚ ਉਸ ਡੇਰਿਆਂ ਦੇ ਘਰਾਂ ਦੇ ਕੋਲ ਜਿਹੜੀ ਜ਼ਮੀਨ ਆ, ਲੰਬੜਾਂ ਦੀ ਜਿਹੜੀ ਜ਼ਮੀਨ ਆ, ਉੱਥੇ ਸ਼ਿਵਜੀ ਮਹਾਰਾਜ ਪ੍ਰਗਟ ਹੋ ਗਏ ਤੇ ਮੈਂ ਆਪਣੀਆਂ ਅੱਖਾਂ ਨਾਲ ਸ਼ਿਵਜੀ ਮਹਾਰਾਜ ਦੀ ਮੂਰਤੀ ਦੇਖ ਕੇ ਆਇਆ। ਤਾਂ ਮੇਰੇ ਕੁਝ ਸੀਨੀਅਰ ਸਟੂਡੈਂਟ ਕਹਿਣ ਲੱਗੇ ਕਿ ਸ਼ਿਵਜੀ ਮਹਾਰਾਜ ਜਿਹੜੇ ਪ੍ਰਗਟ ਹੋਏ ਨੇ, ਇਸ ਦੇ ਪਿੱਛੇ ਕੋਈ ਨਾ ਕੋਈ ਕਾਰਨ ਜ਼ਰੂਰ ਹੋਏਗਾ। ਸੋ ਸਾਡੇ ਮਨ ਦੇ ਵਿੱਚ ਇੱਕ ਸਵਾਲ ਪੈਦਾ ਹੋ ਗਿਆ ਕਿ ਜਿਹੜੀ ਘਟਨਾ ਹੋਈ ਆ, ਇਹ ਘਟਨਾ ਦੇ ਪਿੱਛੇ ਕੋਈ ਨਾ ਕੋਈ ਕਾਰਨ ਜ਼ਰੂਰ ਹੈ। ਸਾਡੀ ਉਤਸੁਕਤਾ ਹੋਰ ਵੱਧ ਗਈ। ਅਸੀਂ ਜਾਣਨਾ ਚਾਹੁੰਦੇ ਸੀ ਕਿ ਸ਼ਿਵਜੀ ਮਹਾਰਾਜ ਲੰਬੜਾਂ ਦੇ ਖੇਤਾਂ ਵਿੱਚ ਲੰਬੜਾਂ ਦੀ ਵੱਟ ਤੇ ਕਿਵੇਂ ਪੈਦਾ ਹੋ ਗਏ। ਸੋ ਇਸ ਘਟਨਾ ਨੂੰ ਹਜੇ 2-3 ਦਿਨ ਹੀ ਹੋਏ ਸੀ ਕਿ ਉੱਥੇ ਬਹੁਤ ਜ਼ਿਆਦਾ ਚੜ੍ਹਾਵਾ ਚੜ੍ਹਨ ਲੱਗ ਗਿਆ। ਉੱਥੇ ਕਿਤੋਂ ਪੁਜਾਰੀ ਆ ਕੇ ਬੈਠ ਗਏ ਤੇ ਉੱਥੇ ਸ਼ੰਖਨਾਦ ਵੱਜਣੇ ਸ਼ੁਰੂ ਹੋ ਗਏ, ਉੱਥੇ ਸ਼ਾਮ ਦੀ ਆਰਤੀ ਹੋਣੀ ਸ਼ੁਰੂ ਹੋ ਗਈ, ਉੱਥੇ ਸ਼ਿਵਜੀ ਮਹਾਰਾਜ ਬਾਬਾ bholenath ਦੇ ਭਜਨ ਗਾਉਣੇ ਸ਼ੁਰੂ ਹੋ ਗਏ। ਕਿਤੋਂ ਨਾ ਕਿਤੋਂ ਸਿੰਗਰ ਆ ਗਏ, ਸਿੰਗਰ ਆ ਕੇ ਉੱਥੇ ਭਜਨ ਕਰਨ ਲੱਗ ਗਏ ਤੇ ਉੱਥੇ ਲਾਈਟਾਂ ਲੱਗ ਗਈਆਂ, ਉੱਥੇ ਥੋੜ੍ਹੀ ਜਿਹੀ ਇੱਕ ਛੰਨ ਬਣ ਗਈ ਤੇ ਕੁਝ ਲੋਕਾਂ ਨੇ ਉੱਥੇ ਪ੍ਰਸ਼ਾਦ ਦੀਆਂ ਦੁਕਾਨਾਂ ਲਾ ਲਈਆਂ ਤੇ ਲੋਕ ਪ੍ਰਸ਼ਾਦ ਉਹਨਾਂ ਦੁਕਾਨਾਂ ਤੋਂ ਲੈ ਕੇ ਸ਼ਿਵਜੀ ਮਹਾਰਾਜ ਦੀ ਫੋਟੋ ਦੇ ਅੱਗੇ ਮੱਥੇ ਟੇਕਣ ਲੱਗ ਪਏ। 4-5 ਦਿਨ ਐਦਾਂ ਹੀ ਲੰਘ ਗਏ। ਸਾਰੇ ਪਾਸੇ ਇਸ ਘਟਨਾ ਦੀ ਬਹੁਤ ਚਰਚਾ ਹੋਣ ਲੱਗੀ। ਅਖਬਾਰਾਂ ਦੇ ਵਿੱਚ, ਮੀਡੀਆ ਦੇ ਵਿੱਚ, ਸਾਰੇ ਪਾਸੇ ਇਸ ਗੱਲ ਦੀ ਚਰਚਾ ਹੋਣ ਲੱਗੀ ਕਿ ਪਟਿਆਲੇ ਤੋਂ ਜਦੋਂ ਚੰਡੀਗੜ੍ਹ ਜਾਂਦੇ ਹਾਂ, ਗੰਡਾ ਖੇੜੀ ਦੇ ਭਾਖੜਾ ਪੁਲ ਦੇ ਨੇੜੇ ਇੱਕ ਜ਼ਮੀਨ ਦੇ ਵਿੱਚ ਸ਼ਿਵਜੀ ਮਹਾਰਾਜ ਪ੍ਰਗਟ ਹੋ ਗਏ। ਸੋ ਇਹ ਖਬਰ ਅੱਗ ਦੀ ਤਰ੍ਹਾਂ ਫੈਲ ਗਈ। ਸਾਰੇ ਲੋਕ ਇਸ ਘਟਨਾ ਨੂੰ ਦੇਖਣ ਵਾਸਤੇ, ਸ਼ਿਵਜੀ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ ਆਉਣ ਲੱਗ ਗਏ, ਚੜ੍ਹਾਵੇ ਚੜ੍ਹਨ ਲੱਗ ਗਏ, ਜੈ ਜੈਕਾਰ ਹੋਣ ਲੱਗ ਗਈ। ਤੇ ਲੰਬੜਾਂ ਦਾ ਜਿਹੜਾ ਲਾਣਾ ਸੀ ਉਹ ਬਹੁਤ ਖੁਸ਼ ਸੀ ਕਿ ਸਾਡੀ ਜ਼ਮੀਨ ਦੇ ਵਿੱਚ ਸ਼ਿਵਜੀ ਮਹਾਰਾਜ ਪ੍ਰਗਟ ਹੋ ਗਏ। ਲੰਬੜਦਾਰ ਕਹਿੰਦਾ ਵੀ ਹੁਣ ਇੱਕ ਕਮੇਟੀ ਬਣੂਗੀ, ਇੱਥੇ ਇੱਕ ਬਹੁਤ ਬੜਾ ਮੰਦਿਰ ਬਣੂਗਾ ਤੇ ਇਸ ਮੰਦਿਰ ਦੀ ਪੂਜਾ ਕੀਤੀ ਜਾਏਗੀ, ਇੱਥੇ ਹਰ ਸੋਮਵਾਰ ਯੱਗ ਕੀਤਾ ਜਾਇਆ ਕਰੇਗਾ। ਹੌਲੀ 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 ਦਿਨ ਗੁਜ਼ਰਦੇ ਗਏ, ਉੱਥੇ ਚੜ੍ਹਾਵੇ ਚੜ੍ਹੇ, ਮੱਥੇ ਟੇਕਣ ਲੱਗ ਪਏ ਲੋਕ। ਮੇਰੇ ਮਨ ਦੇ ਵਿੱਚ ਇਸ ਘਟਨਾ ਦੇ ਪਿੱਛੇ ਜਿਹੜਾ ਕਾਰਨ ਸੀ, ਉਸ ਨੂੰ ਲੱਭਣ ਦੀ ਪੂਰੀ ਕੋਸ਼ਿਸ਼, ਜੱਦੋ-ਜਹਿਦ ਚੱਲ ਰਹੀ ਸੀ। ਕੁਛ ਦਿਨ ਗੁਜ਼ਰੇ ਤਾਂ ਮੇਰੇ ਕੋਲ ਇੱਕ ਬੰਦਾ ਆਇਆ ਜਿਸ ਦਾ ਨਾਂ ਰੋਸ਼ਨ ਸੀ। ਉਸ ਬੰਦੇ ਨੇ ਮੇਰਾ ਦਰਵਾਜ਼ਾ ਖੜਕਾਇਆ ਤੇ ਮੈਨੂੰ ਕਹਿੰਦਾ, ਜੀ ਸਤਿ ਸ਼੍ਰੀ ਅਕਾਲ ਬਾਊ ਜੀ। ਮੈਂ ਕਿਹਾ ਸਤਿ ਸ਼੍ਰੀ ਅਕਾਲ ਜੀ। ਕਹਿੰਦਾ ਜੀ ਤੁਹਾਡੇ ਨਾਲ ਗੱਲ ਕਰਨੀ ਸੀ। ਮੈਂ ਕਿਹਾ ਦੱਸੋ। ਕਹਿੰਦਾ ਜਿਹੜੇ ਸ਼ਿਵਜੀ ਮਹਾਰਾਜ ਪ੍ਰਗਟ ਹੋਏ ਨੇ ਨਾ ਜ਼ਮੀਨ ਦੇ ਵਿੱਚ, ਉਹ ਵੱਟ ਲੰਬੜਦਾਰਾਂ ਦੀ ਅਤੇ ਮੇਰੀ ਸਾਂਝੀ ਵੱਟ ਹੈ ਤੇ ਉੱਥੇ ਸ਼ਿਵਜੀ ਮਹਾਰਾਜ ਪ੍ਰਗਟ ਹੋਏ ਨੇ। ਮੇਰੇ ਮਨ ਦੇ ਵਿੱਚ ਥੋੜ੍ਹੀ ਜਿਹੀ ਗੱਲ ਖਣਕੀ ਕਿ ਇਸ ਬੰਦੇ ਦੀ ਗੱਲ ਦੇ ਵਿੱਚ ਕੋਈ ਤਰਕ ਆ। ਮੈਂ ਉਹਨੂੰ ਕਿਹਾ, ਮੈਂ ਕਿਹਾ ਅੱਛਾ ਅੱਗੇ ਦੱਸੋ, ਫੇਰ ਅੱਗੇ ਕੀ ਹੋਇਆ? ਉਹ ਕਹਿੰਦਾ ਬਾਊ ਜੀ ਇਹ ਲੰਬੜਦਾਰਾਂ ਦੀ ਜਿਹੜੀ ਜ਼ਮੀਨ ਆ ਨਾ, ਉਹਦੇ ਵਿਚਕਾਰ ਮੇਰੀ 3 ਵਿੱਘੇ ਜ਼ਮੀਨ ਪੈਂਦੀ ਆ, ਜਿਹਦੇ ਵਿੱਚ ਮੈਂ ਆਪਣੇ ਡੰਗਰਾਂ ਵਾਸਤੇ, ਪਸ਼ੂਆਂ ਵਾਸਤੇ ਮੈਂ ਨੀਰਾ ਚਾਰਾ ਬੀਜਦਾ। ਕਹਿੰਦਾ ਇਹਨਾਂ ਨੇ ਮੈਨੂੰ ਬਹੁਤ ਜ਼ੋਰ ਲਾ ਲਿਆ ਕਿ ਆਹ 3 ਵਿੱਘੇ ਜਿਹੜੀ ਜ਼ਮੀਨ ਆ ਤੂੰ ਸਾਨੂੰ ਦੇ ਦੇ। ਇਹਨਾਂ ਨੇ ਮੈਨੂੰ ਰੇਟ ਵੀ ਡਬਲ ਦੀ ਆਫਰ ਕਰਤੀ ਸੀ ਕਿ ਤੈਨੂੰ ਅਸੀਂ ਡਬਲ ਰੇਟ ਦੇ ਦਾਂਗੇ। ਕਹਿੰਦਾ ਮੈਂ ਕਿਹਾ ਵੀ ਮੇਰੇ ਕੋਲ ਤਾਂ 3 ਵਿੱਘੇ ਜ਼ਮੀਨ ਹੀ ਆ ਯਾਰ, ਮੈਂ ਮਾੜੀ ਮੋਟੀ ਸਬਜ਼ੀ ਲਾ ਲੈਂਦਾ, 2-4 ਮੈਸਾਂ ਰੱਖੀਆਂ ਹੋਈਆਂ ਨੇ, 2 ਗਈਆਂ ਨੇ, ਤੇ ਮੈਂ ਆਪਣੀ ਜ਼ਮੀਨ 'ਚ ਨੀਰਾ ਬੀਜ ਲੈਂਦਾ ਤੇ ਮੇਰੇ ਘਰ ਦਾ ਜਿਹੜਾ ਗੁਜ਼ਾਰਾ ਉਹ ਆਰਾਮ ਨਾਲ ਚੱਲਦਾ ਰਹਿੰਦਾ, ਮੇਰੇ ਬੱਚੇ ਪੜ੍ਹ ਰਹੇ ਨੇ, ਮੈਂ ਕਿਉਂ ਆਪਣੀ ਜ਼ਮੀਨ ਵੇਚਾਂ? ਪਰ ਮੈਂ ਇਹਨਾਂ ਨੂੰ ਜ਼ਮੀਨ ਦੇਣ ਤੋਂ ਮਨਾ ਕਰ ਦਿੱਤਾ।
ਤਾਂ ਹੁਣ ਆਹ ਇੱਕ ਨਵਾਂ ਡਰਾਮਾ ਪੈਦਾ ਹੋ ਗਿਆ ਕਿ ਸਾਡੀ ਸਾਂਝੀ ਵੱਟ ਤੇ ਸ਼ਿਵਜੀ ਮਹਾਰਾਜ ਪੈਦਾ ਹੋ ਗਏ। ਹੁਣ ਉਹ ਲੰਬੜਦਾਰ ਕਮੇਟੀ ਬਣਾ ਰਹੇ ਨੇ। ਹੁਣ ਉਹ ਕਮੇਟੀ ਬਣ ਗਈ। ਉਹ ਕਮੇਟੀ ਮੈਨੂੰ ਕਹਿੰਦੀ ਆ ਵੀ ਤੂੰ ਆਪਣੀ 2 ਵਿੱਘੇ ਜ਼ਮੀਨ ਮੰਦਰ ਨੂੰ ਦੇ। ਹੁਣ ਮੈਂ 2 ਵਿੱਘੇ ਜ਼ਮੀਨ ਮੰਦਰ ਨੂੰ ਦੇ ਕੇ ਮੈਂ ਕਿੱਥੇ ਜਾਊਂਗਾ? ਮੈਂ ਆਪਣੇ ਪਰਿਵਾਰ ਨੂੰ ਕਿਵੇਂ ਪਾਲੂੰਗਾ? ਸੋ ਬਾਊ ਜੀ, ਗੱਲ ਇਹ ਆ ਕਿ ਮੇਰੇ ਨਾਲ ਇਹ ਲੰਬੜਦਾਰ ਧੱਕਾ ਕਰ ਰਿਹਾ। ਇਹ ਕੋਈ ਸ਼ਿਵਜੀ ਪ੍ਰਗਟ ਨਹੀਂ ਹੋਇਆ। ਇਹ ਸ਼ਿਵਜੀ ਪ੍ਰਗਟ ਜਿਹੜਾ ਕੀਤਾ, ਇਹ ਵੀ ਇਹਨਾਂ ਦੀ ਇੱਕ ਚਾਲ ਹੈ। ਮੈਂ ਪੂਰੀ ਤਰ੍ਹਾਂ ਰੋਸ਼ਨ ਦੀ ਗੱਲ ਸਮਝ ਗਿਆ ਕਿ ਇਸ ਦੀ ਗੱਲ ਦੇ ਵਿੱਚ ਤਰਕ ਹੈ। ਮੈਂ ਰੋਸ਼ਨ ਨੂੰ ਅਗਲੇ ਦਿਨ ਯੂਨੀਵਰਸਿਟੀ ਆਉਣ ਲਈ ਕਿਹਾ। ਰੋਸ਼ਨ ਯੂਨੀਵਰਸਿਟੀ ਦੇ ਵਿੱਚ ਆ ਗਿਆ। ਮੇਰੇ ਸੀਨੀਅਰ ਦੇ ਨਾਲ ਰੋਸ਼ਨ ਦੀ ਮੈਂ ਗੱਲਬਾਤ ਕਰਾਈ ਤੇ ਰੋਸ਼ਨ ਨੇ ਸਾਰੀ ਗੱਲਬਾਤ ਦੱਸ ਦਿੱਤੀ। ਤਾਂ ਸਾਡੇ ਸੀਨੀਅਰਸ ਨੇ ਕਿਹਾ ਕਿ ਇਹ ਘਟਨਾ ਕਿਵੇਂ ਵਾਪਰੀ ਆ, ਆਪਾਂ ਇਸ ਦੀ ਪੂਰੀ ਜਾਂਚ ਪੜਤਾਲ ਕਰਦੇ ਹਾਂ। ਅਸੀਂ ਰੋਸ਼ਨ ਨੂੰ ਕਿਹਾ ਕਿ ਠੀਕ ਹੈ, ਤੂੰ ਆਪਣੀ ਜ਼ਮੀਨ ਤੇ ਚਲਾ ਜਾ ਤੇ ਅਸੀਂ ਤੈਨੂੰ ਫੋਨ ਕਰਕੇ ਆਵਾਂਗੇ ਤੇ ਸ਼ਿਵਜੀ ਕਿਵੇਂ ਪ੍ਰਗਟ ਹੋਏ ਨੇ, ਲੋਕਾਂ ਨੂੰ ਅਸੀਂ ਪ੍ਰਗਟ ਕਰਕੇ ਦਿਖਾਵਾਂਗੇ। ਚਲੋ ਜੀ, ਅਸੀਂ ਪਿੰਡ ਦੇ ਵਿੱਚ ਹੋਕਾ ਪਜਵਾਤਾ ਕਿ ਸ਼ਿਵਜੀ ਮਹਾਰਾਜ ਜਿਹੜੇ ਪ੍ਰਗਟ ਹੋਏ ਨੇ, ਉਹ ਸ਼ਿਵਜੀ ਮਹਾਰਾਜ ਪ੍ਰਗਟ ਨਹੀਂ ਹੋਏ, ਉਹ ਪ੍ਰਗਟ ਕੀਤੇ ਗਏ ਨੇ। ਤੇ ਸ਼ਿਵਜੀ ਮਹਾਰਾਜ ਪ੍ਰਗਟ ਕਿਵੇਂ ਹੋਏ ਨੇ, ਅਸੀਂ ਇਹ ਗੱਲ ਉਹਨਾਂ ਲੋਕਾਂ ਨੂੰ ਸਮਝਾਵਾਂਗੇ। ਅਸੀਂ ਲੰਬੜਦਾਰਾਂ ਨਾਲ ਜਾ ਕੇ ਗੱਲ ਕੀਤੀ ਕਿ ਸ਼ਿਵਜੀ ਪ੍ਰਗਟ ਕਿਵੇਂ ਹੋਇਆ। ਉਹ ਕਹਿੰਦੇ ਜੀ ਇਹ ਤਾਂ ਚਮਤਕਾਰ ਹੋਇਆ, ਇਹ ਅਸੀਂ ਥੋੜ੍ਹਾ ਚਮਤਕਾਰ ਕਰ ਸਕਦੇ ਹਾਂ, ਇਹ ਤਾਂ ਕੋਈ ਉੱਪਰੋਂ ਹੀ ਮਹਾਰਾਜ ਵੱਲੋਂ ਚਮਤਕਾਰ ਹੋਇਆ ਤੇ ਸ਼ਿਵਜੀ ਮਹਾਰਾਜ ਸਾਡੇ ਖੇਤਾਂ 'ਚ ਪ੍ਰਗਟ ਹੋ ਗਏ। ਅਸੀਂ ਕਿਹਾ ਕਿ ਐਦਾਂ ਸ਼ਿਵਜੀ ਮਹਾਰਾਜ ਪ੍ਰਗਟ ਨਹੀਂ ਹੋ ਸਕਦੇ। ਉਹ ਕਹਿੰਦੇ ਕਿਉਂ ਨਹੀਂ ਹੋ ਸਕਦੇ? ਸ਼ਿਵਜੀ ਮਹਾਰਾਜ ਆ, ਉਹਨਾਂ ਦੀ ਮਰਜ਼ੀ ਆ, ਜਿੱਥੇ ਮਰਜ਼ੀ ਪੈਦਾ ਹੋ ਜਾਣ, ਜਿੱਥੇ ਮਰਜ਼ੀ ਪ੍ਰਗਟ ਹੋ ਜਾਣ। ਅਸੀਂ ਕਿਹਾ ਲੰਬੜਦਾਰ ਸਾਹਿਬ, ਇਸ ਗੱਲ ਦੇ ਪਿੱਛੇ ਕਾਰਨ ਕੋਈ ਹੋਰ ਹੈ। ਉਹ ਕਹਿੰਦਾ ਹੋਰ ਕੀ ਕਾਰਨ ਹੋ ਸਕਦਾ? ਸ਼ਿਵਜੀ ਮਹਾਰਾਜ ਪੈਦਾ ਹੋਏ ਨੇ, ਸਭ ਦੇ ਸਾਹਮਣੇ ਪੈਦਾ ਹੋਏ ਨੇ, ਪੂਰੇ ਜੱਗ ਜਹਾਨ ਨੂੰ ਪਤਾ ਸ਼ਿਵਜੀ ਮਹਾਰਾਜ ਦੀ ਮੂਰਤੀ ਕਿਸ ਤਰ੍ਹਾਂ ਜ਼ਮੀਨ ਦੇ ਵਿੱਚੋਂ ਉੱਪਰ ਆਈ ਸੀ, ਸਾਰੇ ਲੋਕਾਂ ਨੇ ਦੇਖੀ ਆ ਤੇ ਲੋਕ ਕਿਹੜਾ ਝੂਠ ਬੋਲਦੇ ਨੇ। ਤੇ ਨਾਲੇ ਸ਼ਿਵਜੀ ਮਹਾਰਾਜ ਦੀ ਮਹਿਮਾ, ਇਹ ਤਾਂ ਸ਼ਿਵਜੀ ਮਹਾਰਾਜ ਦਾ ਚਮਤਕਾਰ ਹੈ, ਇਹਦੇ ਵਿੱਚ ਅਸੀਂ ਤੇ ਤੁਸੀਂ ਕੁਝ ਨਹੀਂ ਕਰ ਸਕਦੇ। ਜਦੋਂ ਲੰਬੜਦਾਰ ਨੇ ਆਪਣੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ ਤਾਂ ਅਸੀਂ ਕਿਹਾ ਕਿ ਚਲੋ ਠੀਕ ਹੈ, ਇਸ ਗੱਲ ਦਾ ਵੀ ਅਸੀਂ ਨਿਚੋੜ ਕੱਢ ਲਵਾਂਗੇ ਕਿ ਸ਼ਿਵਜੀ ਪ੍ਰਗਟ ਕਿੱਦਾਂ ਹੋਏ ਨੇ, ਕਿੱਦਾਂ ਨਹੀਂ ਹੋਏ। ਅਸੀਂ ਲੋਕਾਂ ਨੂੰ ਟਾਈਮ ਦਿੱਤਾ ਕਿ ਅਸੀਂ ਫਲਾਣੇ ਦਿਨ ਲੋਕਾਂ ਨੂੰ ਦੱਸਾਂਗੇ ਕਿ ਸ਼ਿਵਜੀ ਮਹਾਰਾਜ ਕਿਵੇਂ ਪ੍ਰਗਟ ਹੋਏ ਨੇ। ਅਸੀਂ ਇੱਕ ਦਿਨ ਜਾ ਕੇ ਪਹਿਲਾਂ ਪੂਰੀ ਜਾਂਚ ਪੜਤਾਲ ਕਰ ਲਈ। ਜਾਂਚ ਪੜਤਾਲ ਦੇ ਵਿੱਚ ਸਾਨੂੰ ਇੱਕ ਚੀਜ਼ ਪਤਾ ਲੱਗੀ ਕਿ ਸ਼ਿਵਜੀ ਮਹਾਰਾਜ ਦੀ ਜਿਹੜੀ ਮੂਰਤੀ ਆ, ਉਹਦੇ ਨੀਚੇ ਇੱਕ ਛੋਲਿਆਂ ਦਾ ਭਰਿਆ ਹੋਇਆ ਤਸਲਾ ਰੱਖਿਆ ਹੋਇਆ ਤੇ ਜਿਹੜੇ ਛੋਲੇ ਆ ਉਹ ਪਾਣੀ ਦੇ ਵਿੱਚ ਭਿਓਏ ਹੋਏ ਛੋਲੇ ਆ। ਮੇਰੇ ਗੱਲ ਸਮਝ ਦੇ ਵਿੱਚ ਆ ਗਈ। ਅਸੀਂ ਨੇ ਕੀ ਕੀਤਾ ਕਿ ਇੱਕ ਸ਼ਿਵਜੀ ਦੀ ਮੂਰਤੀ ਲਈ ਤੇ ਛੋਲਿਆਂ ਦਾ ਜਿਹੜਾ ਇੱਕ ਤਸਲਾ ਸੀ ਉਹ ਅਸੀਂ ਭਰ ਲਿਆ। ਛੋਲਿਆਂ ਨੂੰ ਅਸੀਂ ਪਾਣੀ ਦੇ ਵਿੱਚ ਭਿਓਤਾ ਤੇ ਅਸੀਂ ਲੋਕਾਂ ਨੂੰ ਕਿਹਾ ਕਿ ਇਹ ਛੋਲੇ ਜਿਹੜੇ ਹੈਗੇ ਆ 5-7 ਘੰਟੇ ਬਾਅਦ ਇਹ ਪਾਣੀ 'ਚ ਪੂਰੀ ਤਰ੍ਹਾਂ ਭਿੱਜ ਜਾਣਗੇ ਤੇ ਜਿਹੜੀ ਮੂਰਤੀ ਆ ਉਹ ਉੱਪਰ ਆਉਣੀ ਸ਼ੁਰੂ ਹੋ ਜੂਗੀ ਆਪਣੇ ਆਪ ਹੀ। ਬਹੁਤ ਸਾਰੇ ਜਿਹੜੇ ਲੋਕ ਸੀ ਸਾਡੇ ਨਾਲ ਸਹਿਮਤ ਹੋ ਗਏ।
ਉਹਨਾਂ ਨੂੰ ਸਾਡੀ ਗੱਲ ਦੇ ਵਿੱਚ ਤਰਕ ਦਿਖਾਈ ਦਿੱਤਾ। ਅਸੀਂ ਨੇ ਕੀ ਕੀਤਾ, ਛੋਲਿਆਂ ਦੇ ਵਿੱਚ ਪਾਣੀ ਪਾਇਆ ਤੇ ਮੂਰਤੀ ਜਿਹੜੀ ਸੀ ਸ਼ਿਵਜੀ ਮਹਾਰਾਜ ਦੀ ਉਹਦੇ ਉੱਪਰ ਰੱਖਤੀ। ਹੌਲੀ ਹੌਲੀ ਛੋਲਿਆਂ ਦਾ ਆਕਾਰ ਵੱਡਾ ਹੋਣ ਲੱਗਿਆ ਤੇ ਮੂਰਤੀ ਦੇ ਉੱਤੇ ਅਸੀਂ ਥੋੜ੍ਹੀ ਜਿਹੀ ਮਿੱਟੀ ਦੀ ਪਰਤ ਪਾਤੀ ਸੀ। 4-5 ਘੰਟਿਆਂ ਬਾਅਦ ਛੋਲੇ ਜਿਹੜੇ ਸੀਗੇ ਪੂਰੇ ਪਾਣੀ 'ਚ ਭਿੱਜ ਗਏ। ਜਿਉਂ-ਜਿਉਂ ਛੋਲਿਆਂ ਦਾ ਆਕਾਰ ਵੱਡਾ ਹੋਣ ਲੱਗਿਆ, ਤਿਉਂ-ਤਿਉਂ ਸ਼ਿਵਜੀ ਦੀ ਮੂਰਤੀ ਜਿਹੜੀ ਸੀ ਉਹ ਮਿੱਟੀ ਤੋਂ ਬਾਹਰ ਆਉਣੀ ਸ਼ੁਰੂ ਹੋ ਗਈ। ਸ਼ਿਵਜੀ ਦੀ ਮੂਰਤੀ 5-7 ਘੰਟਿਆਂ ਦੇ ਬਾਅਦ ਪੂਰੀ ਤਰ੍ਹਾਂ ਬਾਹਰ ਆ ਗਈ ਤੇ ਲੋਕਾਂ ਨੇ ਮੋਬਾਈਲ ਤੇ video ਬਣਾ ਲਈਆਂ ਮੂਰਤੀ ਜਦੋਂ ਬਾਹਰ ਆ ਰਹੀ ਸੀ, ਤੇ ਇਹ ਗੱਲ ਸਿੱਧ ਹੋ ਗਈ ਕਿ ਜਿਹੜਾ ਸ਼ਿਵਜੀ ਮਹਾਰਾਜ ਸੀ ਉਹ ਇੱਥੇ ਪ੍ਰਗਟ ਨਹੀਂ ਹੋਏ, ਉਹ ਇਸ ਤਰੀਕੇ ਨਾਲ ਪ੍ਰਗਟ ਕੀਤੇ ਗਏ ਸੀ। ਸੋ ਸਾਡੀ ਗੱਲ ਦੀ ਚਰਚਾ ਚਾਰੇ ਪਾਸੇ ਫੈਲ ਗਈ, ਸਾਡੀ ਗੱਲ ਮੀਡੀਆ 'ਚ ਵੀ ਚਲੀ ਗਈ। ਮੀਡੀਆ ਨੇ ਲਿਖਤਾ ਕਿ ਇੱਥੇ ਜਿਹੜਾ ਚਮਤਕਾਰ ਹੋਇਆ ਸੀ, ਸ਼ਿਵਜੀ ਪ੍ਰਗਟ ਹੋਏ ਸੀ ਲੰਬੜਾਂ ਦੀ ਵੱਟ ਤੇ, ਰੋਸ਼ਨ ਦੀ ਸਾਂਝੀ ਵੱਟ ਦੇ ਉੱਤੇ, ਕਿ ਉਹ ਗਲਤ ਸੀ। ਸ਼ਿਵਜੀ ਉਹ ਪ੍ਰਗਟ ਹੋਏ ਨਹੀਂ ਸੀ, ਸ਼ਿਵਜੀ ਪ੍ਰਗਟ ਕੀਤੇ ਗਏ ਸੀ। ਹੁਣ ਮੈਂ ਤੁਹਾਨੂੰ ਦੱਸਦਾ ਵੀ ਇਹ ਜਿਹੜੀ ਘਟਨਾ ਹੋਈ ਸੀ, ਇਸ ਘਟਨਾ ਨੂੰ ਅੰਜਾਮ ਕਿਉਂ ਦਿੱਤਾ ਗਿਆ। ਇਹ ਜਿਹੜੀ ਚਾਲ ਸੀ ਸ਼ਿਵਜੀ ਪ੍ਰਗਟ ਕਰਨ ਦੀ, ਇਹ ਸਾਰੀ ਲੰਬੜਦਾਰ ਦੀ ਚਾਲ ਸੀ। ਉਹਨਾਂ ਨੇ ਕਿਹਾ ਕਿ ਰੋਸ਼ਨ ਦੀ ਜਿਹੜੀ 3 ਵਿੱਘੇ ਜ਼ਮੀਨ ਆ, ਉਹ ਸਾਡੀ ਜ਼ਮੀਨ ਦੇ ਵਿੱਚ ਰੋੜਾ ਬਣਦੀ ਆ। ਜੇ ਕਿਸੇ ਤਰੀਕੇ ਅਸੀਂ ਇਹਦੀ 3 ਵਿੱਘੇ ਜ਼ਮੀਨ ਲੈ ਲਈਏ ਤਾਂ ਸਾਡਾ ਇਹ 50-60 ਵਿੱਘੇ ਦਾ ਇਕੱਠਾ ਟੱਕ ਬਣ ਜਾਊਗਾ। ਲੇਕਿਨ ਰੋਸ਼ਨ ਨੇ ਆਪਣੀ ਜ਼ਮੀਨ ਦੇਣ ਤੋਂ ਮਨਾ ਕਰ ਦਿੱਤਾ, ਕਿਉਂਕਿ ਰੋਸ਼ਨ ਕਹਿੰਦਾ ਮੇਰੇ ਕੋਲ 3 ਵਿੱਘੇ ਹੀ ਜ਼ਮੀਨ ਆ, ਮੈਂ ਆਪਣੀ ਜ਼ਮੀਨ ਕਿਉਂ ਦਊਂਗਾ। ਇਸ ਕਰਕੇ ਲੰਬੜਦਾਰ ਨੇ ਇੱਕ ਨਵੀਂ ਚਾਲ ਚੱਲੀ ਸੀ ਕਿ ਸ਼ਿਵਜੀ ਮਹਾਰਾਜ ਦੀ ਮੂਰਤੀ ਇੱਥੇ ਪ੍ਰਗਟ ਕਰ ਦਿੰਦੇ ਆ ਤੇ ਇੱਥੇ ਆਪਾਂ ਇੱਕ ਮੰਦਿਰ ਬਣਾਵਾਂਗੇ ਤੇ ਮੰਦਿਰ ਬਣਾ ਕੇ ਇਹਦੀ ਜ਼ਮੀਨ ਹੜਪ ਕਰ ਲਾਂਗੇ। ਸੋ ਇਹ ਜਿਹੜੀ ਚਾਲ ਸੀ ਲੰਬੜਦਾਰ ਦੀ, ਇਹ ਚਾਲ ਅਸੀਂ ਫੇਲ ਕਰ ਦਿੱਤੀ ਤੇ ਰੋਸ਼ਨ ਦੀ ਜ਼ਮੀਨ ਜਿਹੜੀ ਸੀ ਅਸੀਂ ਉਹ ਬਚਾ ਲਈ। ਸੋ ਦੋਸਤੋ, ਅੱਜ ਦੇ ਸਾਇੰਟੀਫਿਕ ਯੁੱਗ ਦੇ ਵਿੱਚ ਐਦਾਂ ਦੀਆਂ ਘਟਨਾਵਾਂ, ਐਦਾਂ ਦੇ ਚਮਤਕਾਰ ਹੋਣੇ ਪੋਸੀਬਲ ਨਹੀਂ ਹੈਗੇ। ਸੋ ਅਗਰ ਐਦਾਂ ਦਾ ਕੋਈ ਚਮਤਕਾਰ ਹੁੰਦਾ ਜਾਂ ਕੋਈ ਐਦਾਂ ਦੀ ਘਟਨਾ ਹੁੰਦੀ ਆ, ਉਹਦੇ ਪਿੱਛੇ ਕੋਈ ਨਾ ਕੋਈ ਜ਼ਰੂਰ ਕਾਰਨ ਹੁੰਦਾ। ਸੋ ਇਹ ਜਿਹੜਾ ਸ਼ਿਵਜੀ ਮਹਾਰਾਜ ਲੰਬੜਦਾਰ ਨੇ ਪੈਦਾ ਕੀਤਾ ਸੀ, ਇਹਦੇ ਪਿੱਛੇ ਵੀ ਜਿਹੜਾ ਕਾਰਨ ਸੀ ਉਹ ਇਹ ਸੀ ਕਿ ਉਹ ਕਿਸੇ ਨਾ ਕਿਸੇ ਤਰੀਕੇ ਜਿਹੜੀ ਜ਼ਮੀਨ 3 ਵਿੱਘੇ ਰੋਸ਼ਨ ਦੀ ਸੀ ਔਰ ਉਹਦੀ ਜ਼ਮੀਨ ਦੇ ਵਿੱਚ ਰੋੜਾ ਬਣ ਰਹੀ ਸੀ, ਉਹਦੀ ਜ਼ਮੀਨ ਦੇ ਵਿਚਕਾਰ ਸੀ, ਉਹ ਉਸ ਨੂੰ ਹੜਪ ਕਰਨਾ ਚਾਹੁੰਦਾ ਸੀ ਤਾਂ ਜੋ ਉਸ ਦਾ ਇਕੱਠਾ ਜਿਹੜਾ 50-60 ਵਿੱਘੇ ਦਾ ਟੱਕ ਬਣ ਸਕੇ। ਸੋ ਐਦਾਂ ਦੀਆਂ ਘਟਨਾਵਾਂ ਦੇ ਵਿੱਚ ਕਦੇ ਵੀ ਵਿਸ਼ਵਾਸ ਨਹੀਂ ਰੱਖਣਾ ਚਾਹੀਦਾ ਅਤੇ ਨਾ ਹੀ ਲੋਕਾਂ ਦੇ ਪਿੱਛੇ ਲੱਗ ਕੇ ਐਦਾਂ ਦੀਆਂ ਘਟਨਾਵਾਂ ਦਾ ਪ੍ਰਚਾਰ ਕਰਨਾ ਚਾਹੀਦਾ। ਸੋ ਐਡੇ ਵੱਡੇ ਦੇਵਤਾ ਦੀ ਮੂਰਤੀ ਨੂੰ ਇਸ ਤਰ੍ਹਾਂ ਉਪਯੋਗ ਦੇ ਵਿੱਚ ਲਿਆਉਣਾ ਔਰ ਕਿਸੇ ਦੀ ਜਾਇਦਾਦ ਹੜਪ ਕਰਨ ਲਈ ਸ਼ੰਕਰ ਭਗਵਾਨ ਦੀ ਮੂਰਤੀ ਦਾ ਉਪਯੋਗ ਕਰਨਾ, ਇਹ ਸਰਾਸਰ ਗਲਤ ਹੈ। ਅਸੀਂ ਇਸ ਦੀ ਨਿੰਦਿਆ ਕਰਦੇ ਹਾਂ ਤੇ ਲੋਕਾਂ ਨੂੰ ਵੀ ਚਾਹੀਦਾ ਕਿ ਜਦੋਂ ਕੋਈ ਐਦਾਂ ਦੀ ਘਟਨਾ ਵਾਪਰਦੀ ਹੈ, ਉਸ ਦੇ ਸਹੀ ਤੱਥ, ਸੱਚੇ ਤੱਥ ਕੀ ਨੇ, ਉਹਨਾਂ ਨੂੰ ਜਾਣਨਾ ਬਹੁਤ ਜ਼ਰੂਰੀ ਹੈ। ਅਗਰ ਅਸੀਂ ਸਾਇੰਸ ਦੇ ਪੁਆਇੰਟ ਆਫ View ਤੋਂ ਦੇਖੀਏ ਤਾਂ ਐਦਾਂ ਦੀਆਂ ਘਟਨਾਵਾਂ ਹੋਣੀਆਂ ਪੋਸੀਬਲ ਨਹੀਂ ਹਨ। ਕਹਾਣੀ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ। ਰੋਸ਼ਨ ਨੇ ਸਾਡਾ ਧੰਨਵਾਦ ਕਰਦਿਆਂ ਕਿਹਾ ਕਿ ਬਾਊ ਜੀ, ਤੁਸੀਂ ਪੜ੍ਹੇ ਲਿਖੇ ਲੋਕਾਂ ਨੇ ਮੇਰੀ 3 ਵਿੱਘੇ ਜ਼ਮੀਨ ਬਚਾ ਦਿੱਤੀ।